ਪਿਛਲੇ ਕੁੱਝ ਮਹੀਨਿਆਂ ਤੋਂ ਇਹ ਤਾਂ ਜ਼ਾਹਿਰ ਸੀ ਕਿ ਪੰਜਾਬ ਦੇ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ 'ਚ ਵਾਧਾ ਹੋਇਆ ਹੈ, ਪਰ ਜੋ ਅੰਕੜੇ ਹੁਣ ਸਾਹਮਣੇ ਆਏ ਨੇ, ਉਹ ਵਾਕਿਆ ਹੀ ਚੌਂਕਾ ਦੇਣ ਵਾਲੇ ਨੇ। ਸੋਮਵਾਰ ਦੀ ਅਜੀਤ ਅਖਬਾਰ 'ਚ ਬਰਜਿੰਦਰ ਸਿੰਘ ਬਰਾੜ ਵੱਲੋਂ ਛਪੀ ਖਬਰ ਮੁਤਾਬਕ ਪਿਛਲੇ ਸੱਤ ਮਹੀਨਿਆਂ 'ਚ ਅੱਠ ਦਰਜਨ ਕਿਸਾਨਾਂ ਨੇ ਆਰਥਿਕ ਹਾਲਤ ਕਰਕੇ ਖੁਦਕੁਸ਼ੀ ਕਰ ਲਈ। ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਕਰੀਬ ਦੋ ਸੌ ਦਿਨਾਂ 'ਚ ਸੌ ਕਿਸਾਨਾਂ ਨੇ ਆਪਣੀ ਜਾਨ ਦੇ ਦਿੱਤੀ, ਯਾਨੀ ਇੱਕ ਦਿਨ ਛੱਡ ਕੇ ਮੁਲਕ ਦਾ ਅੰਨਦਾਤਾ ਕਹਿਣ ਵਾਲੇ ਰਾਜ ਵਿੱਚ ਇੱਕ ਨਾ ਇੱਕ ਜ਼ਿਮੀਂਦਾਰ ਰੱਬ ਨੂੰ ਪਿਆਰਾ ਹੋ ਰਿਹਾ ਸੀ, ਸਾਡੇ ਤੋਂ ਵਾਂਝਾ ਹੋ ਰਿਹਾ ਸੀ। ਇਸ ਦੇ ਕਈ ਕਾਰਨ ਸਨ: ਬੇਮੌਸਮੀ ਬਾਰਿਸ਼ਾਂ ਕਰਕੇ ਫਸਲਾਂ ਦਾ ਖਰਾਬ ਹੋਣਾ, ਬਾਸਮਤੀ ਦੀ ਸਹੀ ਕੀਮਤ ਨਾ ਮਿਲਣੀ, ਕਪਾਹ ਦੀ ਫਸਲ ਦਾ ਚਿੱਟੇ ਮੱਛਰ ਤੋਂ ਤਬਾਹੀ ਅਤੇ ਵੱਧ ਰਹੇ ਕਰਜ਼ੇ, ਵਗੈਰਾ ਵਗੈਰਾ। ਇਹ ਖਬਰ ਇਸ ਕਰਕੇ ਬਹੁਤ ਅਹਿਮ ਹੈ ਕਿਉਂਕਿ ਹਾਲਾਤਾਂ 'ਚ ਹਾਲੇ ਵੀ ਕੋਈ ਬਿਹਤਰੀ ਨਹੀਂ ਆਈ। ਸਰਕਾਰ ਕੋਲ ਇਸ ਦਾ ਕੋਈ ਹੱਲ ਨਜ਼ਰ ਨਹੀਂ ਆ ਰਿਹਾ। ਜੇ ਪਿਛਲੇ ਛੇ ਮਹੀਨੇ ਦੀਆਂ ਰੈਲੀਆਂ, ਸਿਆਸੀ ਰੈਲੀਆਂ ਜਿਹੜੀਆਂ ਕਾਨਫਰੰਸਾਂ ਹੋ ਰਹੀਆਂ, ਉਹਨਾਂ ਤੇ ਨਿਗਾਹ ਮਾਰੀਏ ਤਾਂ ਇੰਜ ਲੱਗ ਰਿਹਾ ਹੈ ਕਿ ਕਿਸੇ ਸਿਆਸੀ ਪਾਰਟੀ ਨੇ ਵੀ ਇਸ ਮਸਲੇ ਉੱਪਰ ਗੰਭੀਰਤਾ ਨਾਲ ਹਾਲੇ ਵਿਚਾਰ ਨਹੀਂ ਕੀਤਾ, ਕੋਈ ਹੱਲ ਨਹੀਂ ਦੱਸਿਆ। ਇਸ ਤੋਂ ਪਹਿਲਾਂ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦਾ ਪ੍ਰਚਾਰ ਜ਼ੋਰ ਫੜ ਲਵੇ, ਅਕਾਲੀ ਭਾਜਪਾ ਸਰਕਾਰ ਨੂੰ ਇੱਕ ਸਰਬ ਪਾਰਟੀ ਮੀਟਿੰਗ ਸੱਦ ਕੇ ਇਹ ਮਸਲਾ ਖੇਤੀਬਾੜੀ ਮਾਹਰਾਂ ਦੇ ਅਧਿਐਨ ਵਾਸਤੇ ਸੌਂਪ ਦੇਣਾ ਚਾਹੀਦਾ ਵਾ। ਨਾਲ ਨਾਲ ਕ੍ਰੌਪ ਇੰਸ਼ੋਰੈਂਸ ਸਕੀਮ ਨੂੰ ਲਾਗੂ ਕਰਨ ਦੀਆਂ ਤਿਆਰੀਆਂ ਇੱਕਦਮ ਸ਼ੁਰੂ ਕਰ ਦੇਣੀਆਂ ਚਾਹੀਦੀਆਂ। ਹਰ ਪਿੰਡ 'ਚ ਕਰਜ਼ੇ ਹੇਠ ਕਿਸਾਨਾਂ ਦੀ ਲਿਸਟ ਬਣਾ ਕੇ ਉਹਨਾਂ ਤੱਕ ਸੰਪਰਕ ਵੀ ਕਰਨਾ ਸਰਕਾਰ ਨੂੰ ਚਾਹੀਦਾ ਵਾ।